ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਜੋ ਇਤਿਹਾਸ ਆਪ ਜੀ ਨੇ ਸਰਵਣ ਕੀਤਾ, ਸਾਈਂ ਬੁੱਢਣ ਸ਼ਾਹ ਜੋ ਕਿ ਬਹੁਤ ਕਠਿਨ ਤਪ, ਤਪੱਸਿਆ, ਭਗਤੀ ਕਰ ਰਿਹਾ ਸੀ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਉਸ ਨੂੰ ਆਪਣੇ ਪਿਆਰ ਵਿੱਚ, ਆਪਣੇ ਪ੍ਰੇਮ ਵਿੱਚ ਰੰਗ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰੇਮਾ ਭਗਤੀ ਵਿੱਚ ਲਾਇਆ ਔਰ ਇਹ ਦ੍ਰਿੜ ਕਰਵਾਇਆ ਕਿ ਹਰ ਇੱਕ ਵਸਤੂ, ਹਰ ਇੱਕ ਚੀਜ਼ ਵਿੱਚ ਪਰਮੇਸ਼ਰ ਹਾਜ਼ਰ ਹੈ। ਔਰ ਜਿਸ ਟਿੱਲੇ ਉੱਪਰ, ਜਿਸ ਪਹਾੜੀ ਉੱਪਰ ਸਾਈਂ ਬੁੱਢਣ ਸ਼ਾਹ ਜੀ ਰਿਹਾ ਕਰਦੇ ਸੀ, ਉਹਦੇ ਹੇਠਾਂ ਪਹਾੜੀ ਤੋਂ ਦੋ ਘਰ ਰਹਿੰਦੇ ਸੀ, ਦੋਵੇਂ ਭਰਾ ਸਨ। ਦੋਵੇਂ ਭਰਾ ਔਰ ਵੱਡੇ ਭਰਾ ਦੀ ਘਰਵਾਲੀ ਔਰ ਉਸ ਦੀ ਲੜਕੀ, ਇਹਨਾਂ ਦੇ ਘਰ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਪ੍ਰਸ਼ਾਦਾ ਛਕਿਆ ਸੀ ਤੇ ਜਾਣ ਵੇਲੇ ਮਹਾਰਾਜ ਜੀ ਨੇ ਇਹਨਾਂ ਨੂੰ ਹੁਕਮ ਕੀਤਾ ਸੀ ਕਿ ਸਾਈਂ ਬੁੱਢਣ ਸ਼ਾਹ ਦੇ ਕੋਲ ਤੁਸੀਂ ਜਾਣਾ ਹੈ ਔਰ ਸਤਸੰਗਤ ਕਰਨੀ ਹੈ, ਆਪਸ ਵਿੱਚ ਮੇਲ ਰੱਖਣਾ ਹੈ। ਪਹਿਲਾਂ ਉਹ ਇਕਾਂਤੀ ਰਹਿੰਦਾ ਸੀ, ਪਰੰਤੂ ਹੁਣ ਤੁਸੀਂ ਉਸ ਕੋਲ ਜਾ ਕੇ ਸਤਸੰਗ ਕਰਨੀ ਹੈ। ਸੋ ਇੱਥੋਂ ਤੱਕ ਆਪ ਜੀ ਨੇ ਸਰਵਣ ਕੀਤਾ। ਅੱਗੇ ਇਤਿਹਾਸ ਸਰਵਣ ਕਰੀਏ ਜੀ। ਰੋਜ਼ਾਨਾ ਦੀ ਤਰ੍ਹਾਂ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸੋ ਮਹਾਰਾਜ ਜੀਆਂ ਨੇ ਬਚਨ ਕੀਤਾ ਸੀ, ਉਹ ਅੱਗੇ ਇਕਾਂਤੀ ਸੀ, ਉਸ ਦਾ ਮਨ ਰੋਗੀ ਸੀ, ਕਿਸੇ ਨੂੰ ਪਾਸ ਨਹੀਂ ਦੇਖ ਸਕਦਾ ਸੀ, ਹੁਣ ਅਰੋਗ ਹੋਇਆ ਹੈ। ਸੁੱਚੀ ਸਤਸੰਗਤ ਦਾ ਚਾਹਵਾਨ ਹੋਵੇਗਾ, ਸਤਸੰਗਤ ਕਰਨਾ, ਨਾਮ ਜਪਣਾ। ਬੁੱਢਣ ਸ਼ਾਹ ਨੇ ਸਤਿਗੁਰ ਦਾ ਇਹ ਪ੍ਰੇਮ ਸੁਣ ਕੇ ਬਹੁਤ ਬੈਰਾਗ ਕੀਤਾ ਤੇ ਫਿਰ ਸ਼ੁਕਰ ਕੀਤਾ। ਫਿਰ ਪੀਂਝੂ ਨੂੰ ਕਹਿਣ ਲੱਗਾ, ਬਈ ਸਤਸੰਗੀ ਮਿੱਤਰ, ਕੀ ਇਕਾਂਤ ਮਾੜੀ ਸ਼ੈ ਹੈ? ਪੀਂਝੂ ਨੇ ਕਿਹਾ, ਸਾਈਂ ਜੀ, ਗ੍ਰਸਤੀਆਂ ਨੂੰ ਕੀ ਪਤਾ, ਪਰ ਇਉਂ ਲੱਗਦਾ ਜਿਵੇਂ ਨਿਰੀ ਇਕਾਂਤ, ਇਹ ਤਾਂ ਕੋਈ ਡੰਨ ਹੈ। ਬੁੱਢਣ ਸ਼ਾਹ ਨੇ ਕਿਹਾ, ਫਿਰ ਫਕੀਰ ਤਾਂ ਇਕਾਂਤ ਵਿੱਚ ਵਸਦੇ ਹਨ। ਪੀਂਝੂ ਨੇ ਕਿਹਾ, ਜੀ ਰੋਗੀ ਪਾਪਾਂ ਦੇ ਭੈ ਵਾਲੇ ਤਪੀ ਹਾਂ ਹਠ ਧਾਰਦੇ ਹਨ, ਹਠ ਨਾਲ ਰਹਿੰਦੇ ਹੋਣਗੇ ਇਕਾਂਤ ਵਿੱਚ। ਜੇ ਮਨ ਰਸ ਤੇ ਸਿਮਰਨ ਵਿੱਚ ਰਹੇ ਤਾਂ ਇਕਾਂਤ ਵੀ ਚੰਗੀ, ਪਰ ਰਸੀਏ ਮਨ ਦਾ ਸੁੱਚੇ ਸਤਸੰਗ ਵਿੱਚ ਕਿਉਂ ਵਿਗਾੜ ਹੋਸੀ? ਜੋ ਰਸੀਏ ਹਨ, ਨਾਮ ਦੇ ਪ੍ਰੇਮੀ ਹਨ, ਉੱਚੇ ਉੱਚੇ ਸਤਸੰਗ ਵਿੱਚ ਵਸਦੇ ਹੋਸਣ ਨਾ। ਬੁੱਢਣ ਸ਼ਾਹ ਨੇ ਕਿਹਾ, ਪਰ ਸੰਸਾਰ ਦਗੇਬਾਜ਼ ਹੈ, ਮਤਲਬੀ ਹੈ। ਧੀਆਂ ਪੁੱਤ ਸਾਕ ਸੈਣ ਸਾਰੇ ਆਪਣੇ ਸੁਆਰਥ ਨਾਲ ਇਸ ਨੂੰ ਫਸਾਉਂਦੇ ਹਨ ਔਰ ਆਪਣੇ ਪਿਆਰ ਵਿੱਚ ਲਪੇਟ ਕੇ ਫਿਰ ਉੱਠਣ ਨਹੀਂ ਦਿੰਦੇ। ਫਿਰ ਜਿਸ ਨਾਲ ਨੇਕੀ ਕਰੋ ਉਹੀ ਬਦੀ ਕਰਦਾ ਹੈ, ਬੁਰਾ ਕਰਦਾ ਹੈ। ਜਿਸ ਦਾ ਕੁਝ ਸਵਾਰੋ ਉਹ ਵੈਰੀ ਬਣ ਜਾਂਦਾ ਹੈ। ਸੰਸਾਰ ਨਾਲ ਵਰਤ ਵਰਤ ਕੇ ਸੰਸਾਰ ਦਾ ਇਹੋ ਪਤਾ ਲੱਗਦਾ ਹੈ ਕਿ ਸਾਰੇ ਮਤਲਬੀ ਹੈ, ਕੋਈ ਮਿੱਤਰ ਨਹੀਂ। ਇਸ ਕਰਕੇ ਜਿਸ ਆਦਮੀ ਦੇ ਅੰਦਰ ਕੋਈ ਅੰਸ਼ ਵੈਰਾਗ ਦੀ ਹੁੰਦੀ ਹੈ, ਉਹ ਦੁਨੀਆ ਤੋਂ ਠੋਕਰਾਂ ਖਾ ਖਾ ਕੇ, ਲੋਕਾਂ ਦੇ ਛਲ ਕਪਟ ਵੇਖ ਵੇਖ ਕੇ, ਲੋਕਾਂ ਦੇ ਸਵਾਰਥ ਤੱਕ ਤੱਕ ਕੇ ਅੰਤ ਲਾਂਭੇ ਹੋਣ ਨੂੰ ਕਰਦਾ ਹੈ ਔਰ ਇਕੱਲੇ ਵਸਣ ਨੂੰ ਪਸੰਦ ਕਰਦਾ ਹੈ, ਜਿੱਥੇ ਨਾ ਕਾਹੂ ਸਿਉ ਦੋਸਤੀ, ਨਾ ਕਾਹੂ ਸਿਉ ਵੈਰ, ਤੇ ਇਕਾਂਤ ਬੈਠ ਕੇ ਕੋਈ ਜਪ ਤਪ ਵੀ ਸਾਈਂ ਪ੍ਰਾਪਤੀ ਲਈ ਕਰ ਸਕਦਾ ਹੈ। ਪੀਂਝੂ ਨੇ ਕਿਹਾ, ਇਹ ਸਾਈਂ ਜੀ ਠੀਕ ਹੈ, ਸੰਸਾਰ ਵਿੱਚ ਤਿਆਗ ਇਸੇ ਤਰ੍ਹਾਂ ਹੁੰਦਾ ਹੈ। ਸੰਸਾਰ ਦੇ ਖੋਟ ਵੇਖ ਵੇਖ ਕੇ ਜੀ ਖੱਟਾ ਹੋ ਜਾਂਦਾ ਹੈ, ਵੈਰਾਗ ਵੱਧ ਜਾਂਦਾ ਹੈ ਤੇ ਆਦਮੀ ਇਕਾਂਤ ਲੱਭਦਾ ਹੈ। ਪਰ ਸਾਨੂੰ ਸਤਿਗੁਰ ਨਾਨਕ ਨੇ ਇਹ ਦੱਸਿਆ ਹੈ ਕਿ ਖੋਟਿਆਂ ਦੇ ਖੋਟ ਵੇਖ ਕੇ ਖੋਟਿਆਂ ਤੋਂ ਲਾਂਭੇ ਹੋ ਜਾਣਾ ਚਾਹੀਦਾ ਹੈ, ਪਰ ਸੰਸਾਰ ਦਾ ਤਿਆਗ ਕਰਨਾ ਠੀਕ ਨਹੀਂ।
ਪਰ ਸੰਸਾਰ ਦਾ ਤਿਆਗ ਕਰਨਾ ਠੀਕ ਨਹੀਂ। ਸਮੁੱਚੇ ਸੰਸਾਰ ਦਾ ਤਿਆਗ ਕੀਤਿਆਂ ਤਾਂ ਖਰਿਆਂ ਨਾਲੋਂ ਵੀ ਟੁੱਟ ਜਾਵਾਂਗੇ, ਜਿਹੜੀ ਕਿ ਬਹੁਤ ਵੱਡੇ ਘਾਟੇ ਦੀ ਗੱਲ ਹੈ। ਚਾਹੀਦਾ ਇਹ ਹੈ ਕਿ ਖੋਟਿਆਂ ਦਾ ਤਿਆਗ ਕਰੋ ਤੇ ਖਰਿਆਂ ਦਾ ਸੰਗ ਕਰੋ। ਖੋਟੇ ਤਿਆਗੋ ਤੇ ਖਰੇ ਰੱਖੋ, ਜਾਂ ਇਉਂ ਕਹੀਏ ਕਿ ਕੁਸੰਗ ਦਾ ਤਿਆਗ ਕਰਨਾ ਚਾਹੀਦਾ ਹੈ ਤੇ ਸਤਸੰਗਤ ਦਾ ਗ੍ਰਹਿਣ ਕਰਨਾ ਚਾਹੀਦਾ ਹੈ। ਕੱਚਿਆਂ ਨਾਲੋਂ ਤੋੜ ਕੇ ਪੱਕਿਆਂ ਨਾਲ ਪ੍ਰੀਤ ਰੱਖਣੀ ਚਾਹੀਦੀ ਹੈ। ਬੁੱਢਣ ਸ਼ਾਹ ਨੇ ਕਿਹਾ, ਧੰਨ ਸਤਿਗੁਰ ਨਾਨਕ, ਧੰਨ ਸਤਿਗੁਰ ਨਾਨਕ, ਮੈਨੂੰ ਸਾਰੀ ਉਮਰ ਭੁਲੇਖਾ ਹੀ ਪਿਆ ਰਿਹਾ ਕਿ ਸੰਸਾਰ ਖੋਟਾ ਹੈ ਤੇ ਤਿਆਗ ਹੀ ਰਸਤਾ ਹੈ। ਇਹ ਅੱਜ ਸਮਝ ਪਈ ਕਿ ਸਾਰਾ ਸੰਸਾਰ ਖੋਟਾ ਨਹੀਂ, ਭਾਵੇਂ ਬਿਰਲੇ ਹਨ ਪਰ ਖਰੇ ਵੀ ਹਨ। ਵੀ ਭਾਵੇਂ ਥੋੜ੍ਹੀ ਹੈ ਗਿਣਤੀ, ਪਰ ਜਿਹੜੇ ਖਰੇ ਹਨ, ਸੱਚੇ ਸੁੱਚੇ ਹਨ, ਉਹਨਾਂ ਦੀ ਗਿਣਤੀ ਭਾਵੇਂ ਘੱਟ ਹੈ, ਪਰ ਹਨ ਉਹ ਜ਼ਰੂਰ। ਸੋ ਉਹਨਾਂ ਪਿਆਰਿਆਂ ਨੂੰ ਲੱਭਣਾ ਤੇ ਉਹਨਾਂ ਦਾ ਸੰਗ ਕਰਨਾ ਚਾਹੀਏ। ਠੀਕ ਹੈ, ਹਠ ਵਾਲੀ ਇਕਾਂਤ ਵਿੱਚ ਰਹਿ ਕੇ ਮੇਰਾ ਮਨ ਵੀ ਕਰੜਾ ਜਿਹਾ ਹੋ ਗਿਆ ਸੀ। ਸਵਾਦ ਵਾਲੀ ਇਕਾਂਤ ਮੈਨੂੰ ਹੁਣ ਮਿਲੀ ਹੈ। ਪੀਂਝੂ ਨੇ ਕਿਹਾ, ਜੇ ਦਿਲ ਇਕਾਂਤੀ ਹੋ ਜਾਏ, ਸਾਈਂ ਚਰਨਾਂ ਵਿੱਚ ਜੁੜੇ, ਤਾਂ ਅਸਲ ਇਕਾਂਤ ਹੋ ਗਈ ਸਮਝੋ। ਸਾਈਂ ਨਾਲ ਰੱਤੇ ਸੱਜਣਾਂ ਨਾਲ ਮਿਲਦਾ ਰਹੇ ਤਾਂ ਇਕਾਂਤ ਬਣੀ ਰਹੇ। ਵੀ ਰੱਬ ਦੇ ਪਿਆਰਿਆਂ ਦੀ ਸੰਗਤ ਕਰਦਾ ਰਹੇ ਤਾਂ ਮਨ ਵਿੱਚ ਇਕਾਂਤ ਬਣੀ ਰਹਿੰਦੀ ਆ। ਇਕਾਂਤੀਆਂ ਦੇ ਮੇਲ ਵਿੱਚ ਤਾਂ ਇਕਾਂਤ ਬਣੀ ਹੀ ਰਹੇਗੀ, ਕਿਉਂਕਿ ਸਭ ਨੇ ਮਿਲ ਕੇ ਪਿਆਰੇ ਦੇ ਜਸ ਹੀ ਕਰਨੇ ਹਨ। ਬੁੱਢਣ ਸ਼ਾਹ, ਪਰ ਕੀ ਗੁਰੂ ਨਾਨਕ ਦੇ ਘਰ ਦੇ ਫਕੀਰ ਇਕਾਂਤ ਨਹੀਂ ਰਹਿੰਦੇ? ਬੁੱਢਣ ਸ਼ਾਹ ਨੇ ਪੁੱਛਿਆ। ਪੀਂਝੂ ਨੇ ਕਿਹਾ, ਜੀ ਹਾਂ, ਇੱਕ ਹੋਰ ਉੱਚੀ ਇਕਾਂਤ ਹੈ, ਜਿਨ੍ਹਾਂ ਸਾਈਂ ਪਿਆਰਿਆਂ ਨੂੰ ਉੱਚਾ ਸਤਸੰਗ ਪ੍ਰਾਪਤ ਹੋ ਜਾਵੇ, ਅਰੂਪ ਸਤਸੰਗ ਤੱਕ ਜਿਨ੍ਹਾਂ ਦੀ ਪਹੁੰਚ ਹੋ ਜਾਵੇ, ਉਹ ਦਿਸਦੇ ਇਕਾਂਤ ਵਾਸੀ ਹਨ, ਪਰ ਹੁੰਦੇ ਸਤਸੰਗ ਵਿੱਚ ਹਨ। ਮੇਰੀ ਜਾਚੇ ਜੋ ਭਲੀ ਰੂਹ ਹੈ ਸਾਈਂ ਦੇ ਪ੍ਰੇਮ ਤੇ ਸਿਮਰਨ ਵਾਲੀ, ਸ਼ੁਭ ਸਤਸੰਗ ਵਾਲੀ, ਸਾਈਂ ਦੇ ਪਿਆਰ ਕਰਨ ਵਾਲੇ, ਉਹ ਤਾਂ ਹੰਸ ਹੁੰਦੇ ਐ ਤੇ ਹੰਸਾਂ ਦੇ ਵਿੱਚ ਹੀ ਉਹ ਵਿਚਰਦੇ ਆ, ਚਾਹੋ ਰੂਪਧਾਰੀ ਹੋਣ ਤੇ ਚਾਹੋ ਅਰੂਪ ਹੋਣ। ਬੁੱਢਣ ਸ਼ਾਹ ਨੇ ਕਿਹਾ, ਸੱਚ ਹੈ, ਕੱਲ੍ਹ ਸਵੇਰੇ ਮੈਂ ਬੜਾ ਦੁਖੀ ਸੀ। ਆਪ ਦੀ ਕਾਕੀ, ਜਿਸ ਨੂੰ ਪਵਿੱਤਰਤਾ ਤੇ ਸਾਈਂ ਪ੍ਰੇਮ ਦੀ ਦੇਵੀ ਕਹਿਣਾ ਚਾਹੀਏ, ਉਹ ਆਈ।
ਇਸ ਨੇ ਐਸੇ ਸਿਦਕ ਤੇ ਭਰੋਸੇ ਦੀਆਂ ਦੋ ਚਾਰ ਗੱਲਾਂ ਕੀਤੀਆਂ ਕਿ ਮੈਨੂੰ ਆਪਣੀ ਸਾਰੀ ਉਮਰ ਦੀਆਂ ਭੁੱਲਾਂ ਦੀ ਸਮਝ ਪੈ ਗਈ। ਸੱਚ ਹੈ, ਸਤਸੰਗ ਦਾ ਬੜਾ ਪ੍ਰਤਾਪ ਹੈ। ਧੰਨ ਸਤਿਗੁਰੂ ਨਾਨਕ ਹੈ ਜਿਸ ਨੇ ਮੇਰੇ ਜਿਹੇ ਇਕੱਲ ਦੇ ਵਾਸੀ ਲਈ ਸਤਸੰਗ ਦਾ ਦਰ ਖੋਲ੍ਹ ਦਿੱਤਾ। ਸਾਈਂ ਜੀ ਕਹਿੰਦੇ ਵੀ ਮੈਂ ਪਹਿਲਾਂ ਇਕਾਂਤ ਰਹਿੰਦਾ ਸੀ, ਕਿਸੇ ਨੂੰ ਨੇੜੇ ਫਟਕਣ ਨਹੀਂ ਸੀ ਦਿੰਦਾ, ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕਰਕੇ ਮੇਰੇ ਵਾਸਤੇ ਸਤਸੰਗਤ ਦਾ ਦਰਵਾਜ਼ਾ ਖੋਲ੍ਹ ਦਿੱਤਾ। ਮੈਂ ਹੁਣ ਤੁਹਾਡੇ ਕਦੇ-ਕਦੇ ਡੋਗਰੇ ਆਇਆ ਕਰਾਂਗਾ। ਤੇ ਪਹਿਲਾਂ ਨਹੀਂ ਸੀ ਜਾਂਦੇ ਸਾਈਂ ਜੀ, ਕਿਸੇ ਦੇ ਨਹੀਂ ਜਾਂਦੇ ਸੀ, ਨਾ ਕਿਸੇ ਨੂੰ ਕੋਲ ਆਉਣ ਦਿੰਦੇ ਸੀ, ਨਾ ਕਿਸੇ ਦੇ ਜਾਂਦੇ ਸੀ। ਆਖਣ ਲੱਗੇ, ਹੁਣ ਮੈਂ ਤੁਹਾਡੇ ਘਰ ਆਵਾਂਗਾ। ਪੀਂਝੂ ਨੇ ਕਿਹਾ, ਸਾਈਂ ਜੀ, ਤੁਹਾਡਾ ਘਰ ਹੈ, ਸਿਰ ਮੱਥੇ ਆਓ, ਧੰਨ ਭਾਗ ਹਨ, ਪਰ ਹੁਣ ਤੁਸੀਂ ਗੁਰੂ ਨਾਨਕ ਦੇ ਨਿਵਾਜੇ ਹੋ ਤੇ ਉਸ ਦੇ ਪਿਆਰੇ ਹੋਏ ਹੋ, ਇਸ ਕਰਕੇ ਅਸੀਂ ਆਇਆ ਕਰਾਂਗੇ। ਤੁਸੀਂ ਸਾਰੀ ਉਮਰ ਤਪ ਕੀਤਾ ਹੈ, ਅਸੀਂ ਗ੍ਰਹਿਸਤੀ ਹਾਂ। ਨਾਨਕ ਨਿਰੰਕਾਰੀ ਦੀ ਨਜ਼ਰ ਨਾਲ ਨਿਹਾਲ ਹੋਏ ਹਾਂ, ਪਰ ਫੇਰ ਵੀ ਅਸੀਂ ਤਾਂ ਗ੍ਰਹਿਸਤੀ ਹਾਂ। ਬੁੱਢਣ ਸ਼ਾਹ ਨੇ ਆਖਿਆ, ਇੰਜ ਨਾ ਆਖੋ, ਤੁਸੀਂ ਸਤਿਗੁਰ ਦੇ ਜੇਠੇ ਪੁੱਤਰ ਹੋ, ਮੈਂ ਅਜੇ ਨਿਆਣਾ ਹਾਂ, ਮੇਰੇ ਸਿਰ ਤੇ ਹੱਥ ਰੱਖਣਾ, ਮੈਂ ਤੁਹਾਡੇ ਆਸਰੇ ਤੁਰਨਾ ਹੈ। ਅਜੇ ਮੇਰਾ ਵੇਲਾ ਬਹੁਤ ਹੈ। ਸਾਂ ਤਾਂ ਮੈਂ ਬੈਠਾ ਨਦੀ ਕਿਨਾਰੇ, ਪਰ ਸਤਿਗੁਰ ਨੇ ਮੇਰੀ ਉਮਰਾਂ ਦੀ ਤਾਰ ਲੰਮੀ ਕੀਤੀ ਹੈ। ਕਿਉਂਕਿ ਮਹਾਰਾਜ ਨੇ ਆਖਿਆ ਸੀ ਨਾ ਵੀ ਤੇਰੀ ਬਹੁਤ ਲੰਮੀ ਉਮਰ ਹੋਏਗੀ, ਛੇਵੇਂ ਜਾਮੇ ਵਿੱਚ ਆਵਾਂਗੇ ਤੇ ਉਦੋਂ ਤੇਰੇ ਤੋਂ ਮੰਗ ਕੇ ਦੁੱਧ ਛਕਾਂਗੇ। ਇੰਨੀ ਲੰਮੀ ਉਮਰ ਧੰਨ ਗੁਰੂ ਨਾਨਕ ਦੇਵ ਜੀ ਨੇ ਬਚਨ ਦੇ ਨਾਲ ਉਹਦੀ ਕਰ ਦਿੱਤੀ ਸੀ। ਸੋ ਆਖਣ ਲੱਗਿਆ, ਉਸ ਦੇ ਮਨ ਦੀ ਮਿਹਰ ਆਈ ਕਿ ਮੈਂ ਇਹ ਸਿਮਰਨ ਤੇ ਪ੍ਰੇਮ ਦੀ ਮੌਜ, ਇਹ ਨਾਮ ਦਾ ਰਸ ਤੇ ਸਤਸੰਗ ਦਾ ਹੁਲਾਸ ਕੁਛ ਸਮਾਂ ਮਾਣ ਕੇ ਪ੍ਰੇਮ ਦਾ ਸਬਕ ਪਾ ਕੇ ਇੱਥੋਂ ਤੁਰਾਂ। ਸੋ ਤੁਸੀਂ ਵੀ ਮੇਰੀ ਸਾਰ ਰੱਖਣੀ। ਇਸ ਤਰ੍ਹਾਂ ਨਿਮਰਤਾ ਤੇ ਪ੍ਰੇਮ ਦੀ ਆਪੋ ਵਿੱਚ ਗੱਲਬਾਤ ਕਰਕੇ ਦੋਵੇਂ ਧਿਰਾਂ ਵਿਦਾ ਹੋ ਗਈਆਂ। ਸਾਈਂ ਜੀ ਅਲੱਗ ਹੋ ਗਏ ਤੇ ਪੀਂਝੂ ਜਿਹੜਾ ਡੋਗਰੇ ਚੋਂ ਆਇਆ ਸੀ ਉਹ ਅਲੱਗ ਹੋ ਗਿਆ। ਹੁਣ ਅਕਸਰ ਇਕੱਠੇ ਹੁੰਦੇ, ਕਦੇ ਸ਼ਿਖਰੇ ਬੁੱਢਣ ਸ਼ਾਹ ਦੇ ਟਿਕਾਣੇ ਔਰ ਕਦੇ ਪੀਂਝੂ ਦੇ ਡੋਗਰੇ ਵਿੱਚ ਤੇ ਕਦੇ ਸਤਲੁਜ ਦੇ ਕਿਨਾਰੇ ਤੇ। ਜੰਗਲ ਵਿੱਚ ਮੰਗਲ ਲੱਗ ਗਿਆ। ਗੁਰੂ ਨਾਨਕ ਦਾ ਸਤਸੰਗ ਉਜਾੜਾਂ ਵਿੱਚ ਜਾਗ ਉੱਠਿਆ। ਗ੍ਰਹਿਸਤੀ ਤੇ ਸਾਰੀ ਉਮਰ ਦੇ ਸੰਨਿਆਸੀ ਫਕੀਰ ਇੱਕ ਥਾਵੇਂ ਮਿਲ ਕੇ ਬੈਠੇ। ਮੁਸਲਮਾਨ ਦੇ ਘਰ ਦਾ ਜਨਮਿਆ ਬੁੱਢਣ ਸ਼ਾਹ ਤੇ ਬ੍ਰਾਹਮਣ ਕੁਲ ਵਿੱਚ ਪਲਿਆ ਤੇ ਪੜ੍ਹਿਆ ਪੀਂਝੂ ਸਕੇ ਭਰਾਵਾਂ ਤੋਂ ਵੱਧ ਪ੍ਰੇਮ ਅਤੇ ਪਿਆਰ ਵਿੱਚ ਪਰੋਤੇ ਗਏ।
ਗੁਰੂ ਨਾਨਕ ਗੋਦ ਵਿੱਚ ਸਾਰੇ ਗੁਰੂ ਗ੍ਰਹਿ ਬਾਲਕ ਖੇਡਣੇ ਲੱਗੇ। ਧੰਨ ਸਤਿਗੁਰੂ ਨਾਨਕ ਜਿਨ ਸਭ ਮਾਨਸ ਤੇ ਦੇਵਤੇ ਕਰ ਦਿਖਾਏ। ਧੰਨ ਸਤਿਗੁਰੂ ਨਾਨਕ, ਧੰਨ ਸਤਿਗੁਰੂ ਨਾਨਕ ਦਾ ਸਤਸੰਗ। ਸੋ ਇੱਕ ਸੂਚਨਾ ਦਿੱਤੀ ਹੈ ਕਿ ਸਤਿਗੁਰੂ ਜੀ ਜਗਤ ਨੂੰ ਨਿਸਤਾਰਦੇ ਮੁੜ ਪਰਤੇ ਤੇ ਸੁਲਤਾਨਪੁਰ ਬੇਬੇ ਜੀ ਨੂੰ ਮਿਲ ਕੇ ਮੁੜ ਬਿਆਸ ਉਰਾਰ ਆ ਕੇ, ਉਰਾਰ ਦਾ ਮਤਲਬ ਹੁੰਦਾ ਉਰਲੇ ਪਾਸੇ, ਬਿਆਸ ਦੇ ਉਰਾਰ ਆ ਕੇ ਵੈਰੋਵਾਲ ਜਲਾਲਾਬਾਦ ਵਿੱਚ ਸਤਨਾਮ ਦਾ ਡੰਕਾ ਵਜਾਉਂਦੇ ਕੀੜੀਆਂ ਪਠਾਣਾਂ ਦੀਆਂ ਵਿੱਚ ਆ ਨਿਕਲੇ। ਇੱਥੇ ਪਠਾਣਾਂ ਵਿੱਚ ਸਤਨਾਮ ਦਾ ਛਤਰ ਝੁੱਲਿਆ, ਉਹ ਸਾਰੇ ਮੁਰੀਦ ਹੋਏ। ਜਿਸ ਤਰ੍ਹਾਂ ਮਹਾਰਾਜ ਜੀਆਂ ਨੇ ਉੱਥੇ ਤਿਲੰਗ ਰਾਗ ਵਿੱਚ ਸ਼ਬਦ ਉਚਾਰਨ ਕੀਤਾ, ਜਿਨ ਕੀਆ ਤਿਨ ਦੇਖਿਆ, ਇਹ ਸ਼ਬਦ ਉਚਾਰਨ ਕੀਤਾ ਮਹਾਰਾਜ ਨੇ। ਲੱਗੇ ਸਰੋਦੇ ਵਜਾ ਕੇ ਸਾਈਂ ਨੂੰ ਯਾਦ ਕਰਨ ਤੇ ਹਰਦਮ ਨਾਨਕ ਸ਼ਾਹ ਗੁਰੂ ਦੇ ਗੀਤ ਬਣ ਕੇ ਗਾਉਣ, ਗੀਤ ਬਣਾਉਣ ਤੇ ਬਣਾ ਕੇ ਗਾਈ ਜਾਣ। ਸੁਥਰਿਆਂ ਦੀ ਹਰਦਮ ਨਾਨਕ ਸ਼ਾਹ ਧਰਮ ਦਾ ਬੇੜਾ ਬੰਨੇ ਲਾਏ ਜੀ। ਤੇ ਹਿੰਦ ਦੇ ਪ੍ਰਸਿੱਧ ਕਵੀ ਨਜ਼ੀਰ ਦੀ ਕਵਿਤਾ ਹਰਦਮ ਬੋਲੋ ਵਾਹਿਗੁਰੂ, ਇਸੇ ਗੀਤ ਦੀਆਂ ਹੋਰ ਬਦਲੀਆਂ ਹੋਈਆਂ ਸ਼ਕਲਾਂ ਹਨ, ਜਿਹੜੇ ਕਿ ਗੁਰੂ ਨਾਨਕ ਸਾਹਿਬ ਦੇ ਪਿਆਰ ਵਿੱਚ ਕਵਿਤਾਵਾਂ ਜੋੜ-ਜੋੜ ਕੇ ਗੀਤ ਗਾਇਆ ਕਰਦੇ ਸੀ ਉੱਥੋਂ ਦੇ ਲੋਕ। ਇੱਥੋਂ ਟੁਰ ਕੇ ਉਪਦੇਸ਼ ਦਿੰਦੇ, ਤਾਰਦੇ, ਫਿਰਦੇ ਫਿਰਦੇ ਫਿਰ ਸੈਦਪੁਰ ਸੰਡਿਆਲੀ ਆਪਣੇ ਪਿਆਰੇ ਭਾਈ ਲਾਲੋ ਦੇ ਨਗਰ ਆ ਨਿਕਲੇ। ਹੁਣ ਭਾਈ ਲਾਲੋ ਦੇ ਦੁਬਾਰਾ ਸਤਿਗੁਰੂ ਜੀ ਘਰ ਵਿੱਚ ਆਏ ਆ ਦੂਜੀ ਵਾਰ। ਸੈਦਪੁਰੋਂ ਟੁਰ ਕੇ ਗੁਰੂ ਜੀ ਪਸਰੂਰ ਗਏ ਤੇ ਪਸਰੂਰ ਤੋਂ ਸਾਹੋਕੇ ਤੇ ਸਾਹੋਕੇ ਤੋਂ ਫੇਰ ਸਿਆਲਕੋਟ ਦੇ ਬਾਹਰ ਇੱਕ ਬੇਰ ਦੇ ਹੇਠ ਜਾ ਕੇ ਬੈਠੇ। ਭਾਈ ਲਾਲੋ ਜੀ ਤੋਂ ਵਿਦਾ ਹੋਣ ਅਤੇ ਅੱਗੇ ਦੇ ਸਮਾਚਾਰ ਅਗਲੇ ਪ੍ਰਸੰਗ ਵਿੱਚ ਹਨ, ਜਿੱਥੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਹਮਜ਼ਾ ਗੌਸ ਪੀਰ ਨੂੰ ਤਾਰਿਆ ਔਰ ਬੇਅੰਤ ਡੁੱਬਦਿਆਂ ਨੂੰ ਸਤਿਗੁਰੂ ਜੀ ਨੇ ਤਾਰ ਕੇ ਪਰਮੇਸ਼ਰ ਦੇ ਭਗਤੀ, ਬੰਦਗੀ, ਪ੍ਰੇਮ ਵਿੱਚ ਲਾਇਆ ਤੇ ਮੁਰਦਿਆਂ ਦੇ ਵਿੱਚ ਮਹਾਰਾਜ ਨੇ ਜਾਨ ਪਾਈ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਅਗਲਾ ਪਾਵਨ ਪਵਿੱਤਰ ਇਤਿਹਾਸ ਆਪਾਂ ਸਾਰੇ ਮਿਲ ਕੇ ਕੱਲ੍ਹ ਨੂੰ ਸਰਵਣ ਕਰਾਂਗੇ ਜੀ। ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।